ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਅਕਿਰਤਘਣ ਸ਼ਬਦ ਬਹੁਤ ਵਾਰੀ ਇਸਤੇਮਾਲ ਕੀਤਾ ਗਿਆ ਹੈ। ਅਕਿਰਤਘਣ ਕੌਣ ਹੁੰਦਾ ਹੈ? ਕਿਸੇ ਦੇ ਕੀਤੀਆਂ ਨੇਕੀ ਨੂੰ, ਕਿਸੇ ਦੇ ਕੀਤੇ ਹੋਏ ਉਪਕਾਰਾਂ ਨੂੰ ਭੁੱਲ ਜਾਣਾ, ਸ਼ੁਕਰਾਨਾ ਨਾ ਕਰਨਾ, ਸਗੋਂ ਨਾਸ਼ੁਕਰਾ ਹੋ ਕੇ ਵਿਚਰਨ ਵਾਲੇ ਨੂੰ ਅਕਿਰਤਘਣ ਕਿਹਾ ਜਾਂਦਾ ਹੈ। ਅਕਿਰਤਘਣ ਨੂੰ ਗੁਰਬਾਣੀ ਵਿੱਚ ਸੰਸਾਰ ਤੇ ਤੇ ਧਾਰਮਿਕ ਦੁਨੀਆ ਵਿੱਚ ਵੀ ਮਾੜਾ ਗਿਣਿਆ ਗਿਆ, ਦੱਸਿਆ ਗਿਆ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਕ ਗੱਲ ਸਮਝਾਈ ਕਿ ਜਦੋਂ ਕਿਸੇ ਮਨੁੱਖ ਨੂੰ ਪਰਮੇਸ਼ਰ ਦੀ ਯਾਦ ਭੁੱਲ ਗਈ, ਜਿਸ ਨੇ ਉਸ ਦੀ ਰਚਨਾ ਕੀਤੀ ਸੀ, ਤਾਂ ਉਹ ਦਿਨ ਰਾਤ ਫਿਰ ਸੁੱਖ ਚੈਨ ਗੁਆ ਕੇ ਹਮੇਸ਼ਾ ਇੱਕ ਅੱਗ ਵਿੱਚ ਸੜਦਾ ਰਹਿੰਦਾ ਹੈ। ਉਹ ਅੱਗ ਵਿਕਾਰਾਂ ਦੀ ਹੈ, ਅੰਦਰ ਨੂੰ ਸਾੜਦੀ ਰਹਿੰਦੀ ਹੈ। ਅਕਿਰਤਘਣ ਨੂੰ ਕੋਈ ਰੱਖਦਾ ਹੀ ਨਹੀਂ ਹੈ। ਉਹਦੀ ਜ਼ਿੰਦਗੀ ਦਾ ਪਲ ਪਲ ਦੁੱਖਾਂ ਵਿੱਚ ਬੀਤਦਾ ਹੈ। ਜਿਸ ਨੂੰ ਵਿਸਰੇ ਪੁਰਖ ਵਿਧਾਤਾ, ਜਲਤਾ ਫਿਰੇ ਰਹੇ ਨਿਤ ਤਾਤਾ। ਅਕਿਰਤ ਘਨੇ ਕੋ ਰੱਖੇ ਨਾ ਕੋਈ, ਨਰਕ ਘੋਰ ਮੈਂ ਪਾਵਨਾ। ਸਤਿਗੁਰੂ ਜੀ ਦਾ ਬਚਨ ਹੈ। ਅਕਿਰਤਘਣ ਦਾ ਸੁਭਾਅ ਹੈ ਕਿ ਹਮੇਸ਼ਾ ਕਿਸੇ ਨੇ ਉਸ ਦਾ ਭਲਾ ਜਿੰਨਾ ਮਰਜ਼ੀ ਕੀਤਾ ਹੋਵੇ, ਉਹ ਭਲੇ ਦੇ ਥਾਂ ਤੇ ਉਸ ਦੀ ਬੁਰਾਈ ਹੀ ਚਿਤਵਦਾ ਹੈ, ਅਕਿਰਤਘਣਤਾ ਹੀ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਅਜਿਹਾ ਵਿਅਕਤੀ ਤਾਂ ਆਪਣੇ ਮਾਤਾ ਪਿਤਾ ਨਾਲ ਵੀ ਸ਼ੁਕਰਾਨਾ ਨਹੀਂ ਕਰਦਾ, ਕਦੇ ਸ਼ੁਕਰਾਨੇ ਦੇ ਬੋਲ ਨਹੀਂ ਬੋਲਦਾ। ਜਦੋਂ ਉਹਨਾਂ ਪਾਸੋਂ ਕਿਤੇ ਕੁਝ ਨਾ ਮਿਲਣ ਦੀ ਆਸ ਮੁੱਕ ਜਾਵੇ, ਤਾਂ ਫਿਰ ਉਹਨਾਂ ਨਾਲ ਵੀ ਇਹਦਾ ਵਿਵਹਾਰ ਵਤੀਰਾ ਮਾੜਾ ਹੋ ਜਾਂਦਾ ਹੈ, ਕਿਉਂਕਿ ਲਾਲਚੀ ਹੈ। ਜੰਮੇ ਸਾਈਂ ਵਿਸਾਰਿਆ, ਵਿਵਾਹਿਆ ਮਾਂ ਪਿਓ ਵਿਸਾਰੇ, ਵੱਖ ਹੋਏ ਪੁੱਤ ਰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਜ਼ਿੰਦਗੀ ਵਿੱਚ ਸਭ ਤੋਂ ਨੇੜੇ ਸਾਡਾ ਰਿਸ਼ਤਾ ਗੁਰੂ ਨਾਲ ਹੁੰਦਾ ਹੈ। ਗੁਰੂ ਹਮੇਸ਼ਾ ਹੀ ਸਭਨਾਂ ਦਾ ਭਲਾ ਮਨਾਉਂਦਾ ਹੈ, ਪਰ ਅਕਿਰਤਘਣ ਗੁਰੂ ਨਾਲ ਵੀ ਵਰਤਾਓ ਠੀਕ ਨਹੀਂ ਕਰਦਾ, ਬਲਕਿ ਗੁਰੂ ਦੇ ਸਿਧਾਂਤਾਂ ਦੀ ਵਿਰੋਧਤਾ ਕਰਨਾ ਉਹਦੇ ਜ਼ਿੰਦਗੀ ਦਾ ਇੱਕ ਅੰਗ ਬਣ ਜਾਂਦਾ ਹੈ।
ਮਨੁੱਖ ਦਾ ਤੀਜਾ ਰਿਸ਼ਤਾ ਪਰਮ ਪਿਤਾ ਪਰਮੇਸ਼ਰ ਨਾਲ ਹੈ। ਪਰਮੇਸ਼ਰ ਦਾ ਬਿਰਦ ਹੈ ਕਿ ਉਹ ਅਕਿਰਤ ਘਨਾਂ ਨੂੰ ਵੀ ਪਾਲਦਾ ਹੈ, ਪਰ ਅਕਿਰਤ ਘਨ ਹਮੇਸ਼ਾ ਹੀ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵਿਸਾਰ ਕੇ, ਹਮੇਸ਼ਾ ਹੀ ਉਸ ਦੀਆਂ ਦਾਤਾਂ ਨੂੰ ਭੁੱਲ ਕੇ ਆਪਣੀ ਅਕਿਰਤ ਘਨਤਾ ਹੀ ਪਾਲਦਾ ਹੈ। ਇੱਕ ਬਹੁਤ ਖੂਬਸੂਰਤ ਭਾਈ ਗੁਰਦਾਸ ਜੀ ਨੇ ਵਾਰ ਲਿਖੀ ਹੈ। ਉਹਦੇ ਇੱਕ ਪੌੜੀ ਵਿੱਚ ਅਕਿਰਤ ਘਨ ਦੀ ਅਵਸਥਾ ਨੂੰ ਬਿਆਨ ਕੀਤਾ। ਕਹਿੰਦੇ ਨੇ, ਅਕਿਰਤ ਘਨ ਵਕਤੇ ਦਾ, ਬੰਦੇ ਦਾ ਧਰਤੀ ਵੀ ਭਾਰ ਚੁੱਕਣ ਤੋਂ ਸ਼ਰਮਾ ਜਾਂਦੀ ਹੈ, ਘਬਰਾਉਂਦੀ ਹੈ। ਧਰਤੀ ਦਾ ਜਿਗਰਾ ਬਹੁਤ ਵੱਡਾ ਹੈ। ਧਰਤੀ ਆਮ ਬੰਦੇ ਦੇ ਗੁਨਾਹਾਂ ਨੂੰ ਮਾਫ ਕਰ ਦਿੰਦੀ ਹੈ, ਮਾਂ ਵਰਗਾ ਸੁਭਾਅ ਰੱਖਦੀ ਹੈ, ਪਰ ਅਕਿਰਤ ਘਨ ਦਾ ਭਾਰ ਧਰਤੀ ਨੂੰ ਵੀ ਲੱਗਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਧਰਤੀ ਨੂੰ ਅਸਮਾਨਾਂ ਨੂੰ ਛੂਹਣ ਵਾਲੇ ਪਰਬਤਾਂ ਦਾ ਭਾਰ ਕਦੀ ਨਹੀਂ ਲੱਗਦਾ। ਲੋਕਾਂ ਦੇ ਸੁੱਖ ਆਰਾਮ ਲਈ ਬਣਾਏ ਹੋਏ ਵੱਡੀਆਂ ਵੱਡੀਆਂ ਮਹੱਲ, ਵੱਡੀਆਂ ਵੱਡੀਆਂ ਕੋਠੀਆਂ ਦੇ ਭਾਰ ਵੀ ਧਰਤੀ ਨੂੰ ਨਹੀਂ ਲੱਗਦੇ। ਧਰਤੀ ਦੀ ਹਿੱਕ ਤੇ ਚੱਲਦੇ ਹੋਏ ਦਰਿਆ, ਨਦੀਆਂ, ਸਮੁੰਦਰ, ਉਹਨਾਂ ਦਾ ਪਾਣੀ ਕਦੇ ਧਰਤੀ ਉਹਦਾ ਭਾਰ ਮਹਿਸੂਸ ਨਹੀਂ ਕਰਦੀ। ਉੱਗੀ ਹੋਈ ਧਰਤੀ ਦੀ ਹਿੱਕ ਤੇ ਬਨਸਪਤੀ, ਜੰਗਲ ਦੇ ਰਾਹ, ਦਰਖਤਾਂ ਦਾ ਖਿਲਾਰਾ ਧਰਤੀ ਨੂੰ ਭਾਰਾ ਨਹੀਂ ਜਾਪਦਾ। ਧਰਤੀ ਕਦੀ ਉਹਨਾਂ ਦੇ ਭਾਰ ਥੱਲੇ ਦਬਦੀ ਨਹੀਂ ਤੇ ਨਾ ਹੀ ਸੰਸਾਰ ਵਿੱਚ ਆਬਾਦੀ ਦਾ ਜਿੰਨੀ ਮਰਜ਼ੀ ਹੋ ਜਾਏ, ਧਰਤੀ ਕਦੀ ਮਹਿਸੂਸ ਕਰਦੀ ਹੈ ਕਿ ਮੈਨੂੰ ਆਬਾਦੀ ਦਾ ਭਾਰ ਬਹੁਤਾ ਹੋ ਗਿਆ। ਤੇ ਧਰਤੀ ਤੂੰ ਦੱਸ, ਤੈਨੂੰ ਭਾਰ ਕਿਸ ਦਾ ਜਾਪਦਾ ਹੈ? ਤਾਂ ਧਰਤੀ ਨੇ ਅੱਗੋਂ ਜਵਾਬ ਬੜਾ ਖੂਬਸੂਰਤ ਦਿੱਤਾ। ਭਾਈ ਗੁਰਦਾਸ ਜੀ ਲਿਖਦੇ ਨੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਿਸੰਦੇ, ਨਾ ਤਿਸ ਭਾਰੇ ਸਾਹਿਰਾਂ ਨਦਵਾਹ ਵਹੰਦੇ, ਨਾ ਇਸ ਭਾਰੇ ਤਰਵਰਾਂ ਫਲ ਸਫਲਾ ਸਫਲੰਦੇ, ਨਾ ਤਿਸ ਭਾਰੇ ਜੀ ਜੰਤ ਅਣਗਿਣਤ ਫਿਰੰਦੇ, ਭਾਰੇ ਭੋਇ ਅਕਿਰਤ ਘਨ ਮੰਦੀ ਹੂ ਮੰਦੇ। ਧਰਤੀ ਨੂੰ ਅਕਿਰਤ ਘਨ ਦਾ ਭਾਰ ਬਹੁਤ ਜ਼ਿਆਦਾ ਲੱਗਦਾ ਹੈ। ਭਾਈ ਗੁਰਦਾਸ ਜੀ ਨੇ ਇੱਕ ਹੋਰ ਉਦਾਹਰਨ ਦਿੱਤੀ। ਕਹਿਣ ਲੱਗੇ, ਮੇਰੀ ਕਲਮ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਅਕਿਰਤ ਘਨ ਦੇ ਜੀਵਨ ਨੂੰ ਬਿਆਨ ਕਰ ਸਕਾਂ, ਕਿਉਂਕਿ ਉਹ ਇਤਨਾ ਮਾੜਾ ਹੈ, ਮੇਰੀ ਕਲਮ ਵੀ ਲਿਖਣ ਤੋਂ ਉਹ ਦ੍ਰਿਸ਼ਟੀ ਮਲੀਨ ਕਰ ਦਿੰਦੀ ਹੈ। ਇਸ ਵਾਸਤੇ ਮੈਨੂੰ ਉਹਦਾ ਲਿਖਣਾ ਵੀ ਚੰਗਾ ਨਹੀਂ ਜਾਪਦਾ। ਲਿਖਦੇ ਨੇ, ਇੱਕ ਮਾੜੇ ਕਰਮ ਵਾਲੀ ਔਰਤ, ਇਸਤਰੀ, ਸ਼ਮਸ਼ਾਨ ਭੂਮੀ ਵਿੱਚੋਂ ਮਨੁੱਖੀ ਖੋਪਰੀ ਚੁੱਕ ਕੇ ਉਹਦੇ ਵਿੱਚ ਸ਼ਰਾਬ ਨਾਲ ਰਿੱਝਿਆ ਹੋਇਆ ਕੁੱਤੇ ਦਾ ਮਾਸ ਪਾ ਕੇ ਉਸ ਨੂੰ ਖੂਨ ਨਾਲ ਲਿਬੜੇ ਇੱਕ ਕੱਪੜੇ ਵਿੱਚ ਢੱਕ ਕੇ ਲੈ ਤੁਰ ਪਈ, ਤੁਰੀ ਜਾਂਦੀ ਹੈ। ਇੱਕ ਖੁਦ ਦਾ ਜੀਵਨ ਮਾੜਾ, ਦੂਜਾ ਖੋਪਰੀ ਮੁਰਦੇ ਦਾ, ਤੀਜੀ ਸ਼ਰਾਬ ਮਾੜੀ, ਚੌਥਾ ਕੁੱਤੇ ਦਾ ਮਾਸ ਜਿਹਦੀ ਬਦਬੂ ਨਾਲ ਭਰਿਆ ਹੋਇਆ, ਪੰਜਵਾਂ ਢਕਣ ਲਈ ਜਿਹੜਾ ਕੱਪੜਾ ਉਹ ਵੀ ਖੂਨ ਨਾਲ ਭਰਿਆ ਹੋਇਆ। ਜਦੋਂ ਇਹ ਸਾਰਾ ਕੁਝ ਵੇਖ ਕੇ ਕਿਸੇ ਸਿਆਣੇ ਪੁਰਖ ਨੇ ਆਖਿਆ, ਇੰਨੀ ਮਾੜੀ ਚੀਜ਼, ਇਹ ਬੀਬੀ, ਇਹਨੂੰ ਬੀਬਾ ਨੂੰ ਢਕਣ ਦੀ ਕੀ ਲੋੜ ਹੈ? ਇਹਦੇ ਕੋਲੋਂ ਤਾਂ ਜਿਹੜਾ ਵੀ ਲੰਘੇਗਾ ਬਦਬੂ ਨਾਲ ਆਪਣੀ ਨਜ਼ਰ ਚੁਰਾ ਲਏਗਾ। ਕਿਸੇ ਦੀ ਨਜ਼ਰ ਇਹਦੇ ਤੇ ਕੀ ਪੈਣੀ ਹੈ? ਮਨ ਵਿੱਚ ਘਿਰਨਾ, ਮਨ ਵਿੱਚ ਨਫ਼ਰਤ ਇਹਦੇ ਬਦਬੂ ਨਾਲ ਹੀ ਹੋ ਜਾਏਗੀ। ਤਾਂ ਉਸਨੇ ਅੱਗੋਂ ਜਵਾਬ ਬੜਾ ਖੂਬਸੂਰਤ ਦਿੱਤਾ। ਕਹਿੰਦੇ, ਮੈਨੂੰ ਪਤਾ ਹੈ ਕਿ ਇਹ ਚੀਜ਼ ਬਦਬੂ ਵਾਲੀ ਹੈ, ਜਿਹੜਾ ਵੀ ਕੋਈ ਲੰਘੇਗਾ ਇੱਥੋਂ ਦੂਰ ਹੋ ਕੇ ਲੰਘੇਗਾ, ਪਰ ਮੈਂ ਕਿਸੇ ਚੰਗੇ ਪੁਰਖ ਤੋਂ, ਆਮ ਪੁਰਖ ਤੋਂ ਨਹੀਂ ਬਚਾਇਆ, ਸਗੋਂ ਅਕਿਰਤ ਘਨ ਦੀ ਨਜ਼ਰ ਤੋਂ ਬਚਾਇਆ ਹੈ, ਕਿਉਂਕਿ ਅਕਿਰਤ ਘਨ ਇਹਨਾਂ ਤੋਂ ਵੀ ਮੰਦਾ ਹੈ, ਹੋਰ ਮੰਦਾ ਹੋ ਜਾਏਗਾ। ਇਹ ਮੰਦੀ ਚੀਜ਼ ਹੋਰ ਮੰਦੀ ਹੋ ਜਾਏਗੀ ਜੇ ਕਿਤੇ ਅਕਿਰਤ ਘਨ ਦੀ ਨਜ਼ਰਾਂ ਦੇ ਥੱਲਿਓਂ ਲੰਘ ਗਈ। ਭਾਈ ਸਾਹਿਬ ਲਿਖਦੇ ਨੇ, ਮੱਧ ਵਿੱਚ ਰਿੱਧਾ ਪਾਇ ਕੇ ਕੁੱਤੇ ਦਾ ਮਾਸ, ਢੱਕ ਲੈ ਚੱਲੀ ਚੂਹੜੀ ਕਰ ਭੋਗ ਵਿਲਾਸ। ਆਖ ਸੁਨਾਏ ਪੁੱਛਿਆ ਲਾਹੇ ਵਿਸ਼ਵਾਸ, ਨਦਰੀ ਭਵੇ ਅਕਿਰਤ ਘਨ ਮਤ ਹੋਏ ਵਿਨਾਸ਼। ਅਕਿਰਤ ਘਨ, ਗੁਰਬਾਣੀ ਅੰਦਰ ਅਕਿਰਤ ਘਨ ਨੂੰ ਬਹੁਤ ਹੀ ਮਾੜਾ ਦਰਜਾ ਦਿੱਤਾ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਅਸੀਂ ਇਹ ਦੇਖਦੇ ਹਾਂ ਤੇ ਅਰਦਾਸ ਕਰੀਏ ਉਸ ਮਾਲਕ ਦੇ ਅੱਗੇ, ਪਾਤਸ਼ਾਹ, ਜ਼ਿੰਦਗੀ ਦੇ ਪਲ ਤੇਰੇ ਸ਼ੁਕਰ ਵਿੱਚ ਗੁਜ਼ਾਰਾਂ, ਅਕਿਰਤ ਘਨ ਹੋ ਕੇ ਤੈਨੂੰ ਵਿਸਾਰ ਕੇ ਮੈਂ ਜ਼ਿੰਦਗੀ ਦੇ ਦੁੱਖ ਨਾ ਸਹਾਂ, ਮੈਨੂੰ ਕਦੀ ਤੇਰੀ ਯਾਦ ਨਾ ਭੁੱਲੇ, ਅਕਿਰਤ ਘਨ ਨਾ ਬਣ ਜਾਵਾਂ, ਮੇਰਾ ਸਿਰ ਤੇਰੇ ਦਰ ਦੇ ਉੱਤੇ ਸਦਾ ਹੀ ਸ਼ੁਕਰਾਨੇ ਵਿੱਚ ਝੁਕਿਆ ਰਹੇ। ਅਰਦਾਸ ਕਰੀਏ, ਸਤਿਗੁਰ ਜੀ, ਤੁਮ ਦੇਵੋ ਸਭ ਕਿਛ ਦਇਆ ਧਾਰ, ਹਮ ਅਕਿਰਤ ਘਨਾਰੇ। ਲਾਗ ਪਰੇ ਤੇਰੇ ਦਾਨ ਸਿਉ ਨਹਿ ਚਿਤ ਖਸਮਾਰੇ। ਤੁਝ ਤੇ ਬਾਹਰ ਕਿਛ ਨਹੀਂ ਭਵ ਕਾਟਨ ਹਾਰੇ। ਕਹੋ ਨਾਨਕ ਸ਼ਰਨ ਦਿਆਲ ਗੁਰ ਲਿਓ ਮੁਗਧ ਉਧਾਰੇ। ਕਹੋ ਨਾਨਕ ਸ਼ਰਨ ਦਿਆਲ ਗੁਰ ਲਿਓ ਮੁਗਧ ਉਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।